ਜੀ ਬਾਈ ਜੀ, ਬਹੁਤ ਮਾੜੀ ਖਬਰ ਹੈ। ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਹਾਂ ਬਿਲਕੁਲ, ਤੇ ਪੁਲਿਸ ਦਾ ਬਹੁਤ ਵੱਡਾ ਕਾਫਲਾ ਖਨੌਰੀ ਕੰਨੀ ਵੱਧ ਚੁੱਕਿਆ ਹੈਗਾ ਤੇ ਖਨੌਰੀ ਦੇ ਵਿੱਚ ਕੁਝ ਵੀ ਹੋ ਸਕਦਾ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਖਨੌਰੀ ਪਹੁੰਚੋ। ਤੇ ਵੀਡੀਓ ਤੁਸੀਂ ਦੇਖੋ ਵੀ ਬਹੁਤ ਵੱਡੇ ਕਾਫਲੇ ਨੇ, ਸਾਥੋਂ ਅੱਧੀ ਵੀਡੀਓ ਬਣਾਈ ਗਈ, ਅੱਧੀ ਤਾਂ ਵਿੱਚ ਹੀ ਰਹਿ ਗਈ ਵੀਡੀਓ ਬਣਾਉਣ ਕੰਨੀਓ। ਆਹ ਦੇਖੋ ਬਾਈ ਜੀ, ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਅਸੀਂ ਚੱਲੇ ਆ ਉਧਰ ਨੂੰ ਖਨੌਰੀ ਨੂੰ, ਤੇ ਪੁਲਿਸ ਦੀਆਂ ਗੱਡੀਆਂ ਦੇਖੋ ਬਾਈ ਜੀ, ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ। ਇੱਕ ਮਿੰਟ ਖੜਾ ਥੱਲੇ। ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ ਨਾ, ਤੇ ਮਾੜਾ ਗੱਡੀ ਗਾਹਾਂ ਖਿੱਚ, ਮਾੜੀ ਪਿੱਛੇ ਕਰ। ਵੱਡੇ ਪੱਧਰ ਤੇ ਲੰਘ ਰਹੀ ਆ ਪੁਲਿਸ ਹਨਾ। ਦੇਖੋ ਤੁਸੀਂ, ਪੁਲਿਸ ਦੀਆਂ ਬੱਸਾਂ ਵੀ ਆ ਰਹੀਆਂ ਹੋਈਆਂ ਨਾ, ਤੇ ਆ ਤੁਸੀਂ ਆ ਤੁਸੀਂ ਦੇਖ ਸਕਦੇ ਹੋ ਬਾਈ, ਪੁਲਿਸ ਦੀਆਂ ਵੱਡੇ ਪੱਧਰ ਤੇ ਬੱਸਾਂ ਆ ਰਹੀਆਂ ਹੋਈਆਂ। ਇੰਨਾ ਕਿ ਭੈੜਾ ਕੰਮ। ਇੱਕ ਮਿੰਟ, ਆਹ ਵੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ, ਵੱਡੇ ਪੱਧਰ ਦੇ ਉੱਤੇ ਖਨੌਰੀ ਨੂੰ ਪੁਲਿਸ ਚੱਲ ਰਹੀ ਆ, ਐਂਬੂਲੈਂਸਾਂ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਭਰੀਆਂ ਹੋਈਆਂ ਬੱਸਾਂ ਇਸ ਟਾਈਮ। ਆਹ ਵੇਖੋ ਜੀ, ਦੇਖੋ ਬਹੁਤ ਵੱਡੇ ਪੱਧਰ ਦੇ ਉੱਤੇ ਅਫਸਰ, ਪੁਲਿਸ, ਵੱਡੇ ਵੱਡੇ ਅਫਸਰ ਆ। ਦੇਖੋ ਗੱਡੀਆਂ ਜਾ ਰਹੀਆਂ ਹੈਗੀਆਂ ਆ, ਸਾਰੀਆਂ ਉਧਰ ਨੂੰ ਜਾ ਰਹੀਆਂ। ਇਸ ਟਾਈਮ ਅਸੀਂ ਜਿਵੇਂ ਬਿਲਕੁਲ ਜ਼ੀਰੋ ਗਰਾਊਂਡ ਤੇ ਮੌਜੂਦ ਆ, ਤੇ ਆਹ ਵੇਖੋ ਐਂਬੂਲੈਂਸਾਂ, ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ ਬਾਈ। ਤੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਖਨੌਰੀ ਮੋਰਚੇ ਤੇ ਪਹੁੰਚੋ। ਡੱਲੇਵਾਲ ਸਾਹਿਬ ਜੀ ਚੱਕ ਲਏ ਤੇ ਹੁਣ ਉਹਨਾਂ ਨੂੰ ਵੀ ਚੱਕਣ ਦੀ ਤਿਆਰੀ ਆ। ਆਹ ਵੇਖ ਸਕਦੇ ਹੋ ਬਾਈ, ਪੁਲਿਸ ਹੀ ਪੁਲਿਸ ਜਾ ਰਹੀ ਆ, ਜਿੰਨੀ ਕਹਿ ਦੋ ਵੀ ਉਨੀ ਪੁਲਿਸ ਪੁਲਿਸ ਆ। ਤੁਸੀਂ ਮੇਰੇ ਵੀਰ ਦੇਖ ਸਕਦੇ ਹੋ ਇਸ ਟਾਈਮ ਮੌਜੂਦਾ ਹੈਗੀਆਂ ਪਾਤੜਾਂ ਸ਼ਹਿਰ ਦੀਆਂ ਹੈਗੀਆਂ। ਆਹ ਪਾਤੜਾਂ ਸ਼ਹਿਰ ਦੇ ਵਿੱਚ ਦੇਖੋ, ਆਹ ਵੇਖੋ ਪੁਲਿਸ ਹੀ ਪੁਲਿਸ। ਅੱਜ ਰਾਤ ਨੂੰ ਮੋਰਚਾ ਖੱਖਰ ਪੱਖਰ ਕਰਨ ਦੀ ਬਿਲਕੁਲ ਤਿਆਰੀ 'ਚ। ਅਸੀਂ ਪਹਿਲਾਂ ਹੀ ਬੇਨਤੀ ਕਰੀ ਸੀਗੀ, ਵੱਧ ਤੋਂ ਵੱਧ ਮੇਰੇ ਵੀਡੀਓ ਸ਼ੇਅਰ ਕਰ ਦਿਓ। ਆ ਦੇਖੋ, ਤੁਸੀਂ ਵੇਖ ਸਕਦੇ ਹੋ, ਦੇਖੋ ਡਾਂਗਾਂ ਦੇਖੋ ਧਰੀਆਂ, ਦੇਖੋ ਹੂਟਰ ਤੇ ਹੂਟਰ ਵੱਜ ਰਿਹਾ, ਗੱਡੀਆਂ ਦੇ ਗੱਡੀਆਂ ਜਾਣਦੀਆਂ ਗੀਆਂ। ਆਹ ਦੇਖੋ ਸਾਰੀ ਪੁਲਿਸ ਹੀ ਆ, ਜਿੰਨੀ ਵੀ ਕਹਿ ਦੋ।